ਨੰਬਰ ਬਾਹਠ ਅੱਠ ਸੌ ਇਕੱਤੀ ਨੱਬੇ ਇੱਕ ਸੌ ਛਪੰਜਾ।
ਹਾਂਜੀ, ਨੱਬੇ ਇੱਕ ਸੌ ਛਪੰਜਾ।
ਹਾਂ, ਜਿਹੜਾ ਬਾਈ ਲੈਣ ਵਾਲਾ ਉਹੀ ਫੋਨ ਕਰੇ। ਤੇ ਦੁੱਧ ਦੁੱਧ ਦਾ ਬਾਈ ਅਠਾਰਾਂ ਲੀਟਰ ਦੀ ਗਾਰੰਟੀ ਦੇ ਕੇ ਬੰਦਾ ਗਾਂ ਲੈ ਜੇ, ਜਿਹੜਾ ਮਰਜ਼ੀ ਲੈ ਜੇ, ਵੱਧ ਉਹ ਕਿੰਨਾ ਮਰਜ਼ੀ ਕੱਢ ਦੇ।
ਹੂੰ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਇਸ ਘਰ ਦੇ ਵਿੱਚੋਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ, ਇਹ ਬੰਗੀ ਦੀਪਾ ਕਹਿ ਜਾਂਦੇ ਆ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਤੇ ਜਿਹੜੀ ਪਹਿਲਾਂ ਇੱਕ ਵੀਡੀਓ ਪਾਈ ਸੀ ਉਹ ਵੀ ਇੱਕ ਗਾਂ ਦੀ ਸੀ, ਉਹ ਇਹਨਾਂ ਨੇ ਸੇਲ ਕੀਤੀ ਸੀ ਤੇ ਵਧੀਆ ਸਮੀ ਹੋਈ ਗਾਂ ਸੀਗੀ। ਉਹਦਾ ਉਸ ਟਾਈਮ ਮੁੱਲ ਸੀਗਾ ਜਿਹੜਾ ਇਹਨਾਂ ਵੱਲੋਂ ਮੰਗਿਆ ਗਿਆ ਉਹ ਇੱਕ ਲੱਖ ਪੰਜ ਹਜ਼ਾਰ। ਤੇ ਆਪਣਾ ਨਾਮ ਪਤਾ ਪਹਿਲਾਂ ਵਾਂਗੂ ਸਾਰਾ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ, ਪਿੰਡ ਬੰਗੀ ਦੀਪਾ, ਮਾਨ ਵਾਲੇ ਰੋਡ ਤੇ ਆਪਣੀ ਢਾਣੀ ਆ।
ਹਾਂਜੀ। ਅੱਛਾ ਜੀ।
ਨੰਬਰ ਬਾਹਠ ਅੱਠ ਸੌ ਇਕੱਤੀ ਨੱਬੇ ਇੱਕ ਸੌ ਛਪੰਜਾ।
ਹਾਂਜੀ, ਨੱਬੇ ਇੱਕ ਸੌ ਛਪੰਜਾ।
ਹਾਂ, ਜਿਹੜਾ ਬਾਈ ਲੈਣ ਵਾਲਾ ਉਹੀ ਫੋਨ ਕਰੇ, ਤੇ ਬਾਹਲੇ ਬਿਨਾਂ ਮਤਲਬ ਤਾਂ ਤੈਨੂੰ ਪਤਾ ਹੀ ਆ।
ਅੱਛਾ, ਉਹ ਨਾ ਕਰਨਾ।
ਹਾਂ, ਕਿਉਂਕਿ ਹਰੇਕ ਹੁੰਦਾ ਐ ਚੱਕ ਕੇ ਅੱਗੇ ਆਪਾਂ ਵੀਡੀਓ ਪਾਈ ਸੀ ਹਨਾ, ਵੀਡੀਓ ਪਾਈ ਸੀ ਆਪਾਂ, ਤੇ ਬੰਦਾ ਰਾਤ ਨੂੰ ਇੱਕ ਸਾਢੇ ਦਸ ਵਜੇ ਲਾਈ ਖੜਾ, ਸਾਢੇ ਦਸ ਵਜੇ ਨਾ ਤਾਂ ਪਸ਼ੂ ਵਿਕਦਾ ਤੇ ਨਾ ਕੋਈ ਲੈਣ ਵਾਲਾ ਹੁੰਦਾ ਹਨਾ।
ਹਾਂਜੀ। ਅੱਛਾ। ਹੂੰ
ਵੀ ਬੰਦਾ ਜਿਹੜਾ ਹੁੰਦਾ ਸਹੀ ਬੰਦਾ ਯਾਰ, ਉਹ ਤਾਂ ਟਾਈਮ ਨਾਲ ਹੀ ਲੈਂਦਾ ਤੇ ਟਾਈਮ ਨਾਲ ਹੀ ਉਹ ਕਰਦਾ ਹੈਂ।
ਟਾਈਮ ਨਾਲ ਹੀ। ਹਾਂ, ਤੇ ਪਹਿਲਾਂ ਵਾਲੀ ਦਾ ਕਿਵੇਂ ਰਿਹਾ ਮੰਨ ਲਓ ਉਹਦਾ?
ਉਹਦਾ ਬਾਈ ਜਦੋਂ ਆਪਾਂ ਵੀਡੀਓ ਪਾਤੀ, ਵੀ ਮੰਨ ਲਾ ਆਪਾਂ ਅੱਜ ਜਿਵੇਂ ਅੱਜ ਵੀਡੀਓ ਪਾਤੀ ਤੇ ਕੱਲ ਤਾਂ ਕੱਲ ਦੂਜੇ ਦਿਨ ਤਾਂ ਗੱਲ ਹੀ ਹੋ ਗਈ ਸੀ ਹੱਥ ਨੇ।
ਹੂੰ ਅੱਛਾ,
ਹਾਂ, ਤੀਜੇ ਦਿਨ ਲੈ ਗਏ ਸੀ ਉਹ।
ਤੀਜੇ ਦਿਨ ਲੈ ਗਏ। ਕਿੱਥੋਂ ਦੇ ਬੰਦੇ ਲੈ ਗਏ ਸੀ ਉਹ?
ਹਾਂ, ਉਹ ਹਰਿਆਣੇ ਦੇ ਸੀ, ਖੋਖਰ ਦੇ ਸੀ, ਖੋਖਰ ਦੇ, ਹਾਂ ਸ਼ਾਇਦ ਖੋਖਰ ਦੇ ਸੀ।
ਅੱਛਾ ਜੀ।
ਹਾਂ ਬੰਦੇ ਉਹ ਬੱਬੂ ਬੱਬੂ ਮੁੰਡੇ ਦਾ ਨਾਮ ਉਹਦਾ। ਉਹ ਉਹਨੇ ਫੋਨ 'ਤੇ ਕਹਿ ਤਾ ਆਪਾਂ ਨੂੰ, ਕਹਿੰਦਾ ਯਾਰ ਬਾਈ ਆਪਣੀ ਗਾਂ ਹੋ ਗਈ, ਤੇ ਕਹਿੰਦਾ ਬਸ ਮੈਂ ਤੜਕੇ ਆ ਜਾਊਂ। ਤੇ ਉਹ
ਤੇ ਅੱਜ ਕਿਹੜੀ ਆਪਾਂ ਨੂੰ ਦਿਖਾਉਣੀ ਹੈ ਗਾਂ, ਉਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ ਜਰਸੀ ਗਾਂ,
ਅੱਛਾ, ਜਰਸੀ।
ਹਾਂ, ਤੀਜੇ ਸੂਏ ਸੂਗੀ, ਤੇ ਤੇਰਾਂ ਚੌਦਾਂ ਦਿਨ ਇਹਦੇ ਹਜੇ ਬਾਕੀ ਆ।
ਅੱਛਾ ਜੀ, ਸੂਣ ਦੇ
ਹਾਂ, ਤੇਰਾਂ ਚੌਦਾਂ ਦਿਨ ਇਹਦੇ ਪੂਰੇ ਹੋਣ 'ਚ ਹੀ ਪਏ ਆ। ਠੰਡੀ ਸੀਲ ਆ ਪੂਰੀ,
ਆਈ ਹੱਥ ਉੱਥ ਲਾਈ ਨੇ, ਕੁਛ ਨਹੀਂ ਕਹਿੰਦੀ,
ਮੈਂ ਗਾਰੰਟੀ ਆਪਣੀ, ਕੋਈ ਬੱਚਾ ਬਈ ਕੋਈ ਕਿਵੇਂ ਮਰਜ਼ੀ ਚੋਈ ਜਾਣ, ਕੋਈ ਦਿੱਕਤ ਨਹੀਂ।
ਤੇ ਸੰਗਲ ਵੀ ਨਹੀਂ ਪਾਇਆ।
ਸੰਗਲਾ ਇਹ ਸੀਲ ਪਸ਼ੂਆਂ ਦੇ ਪਾਉਣ ਦੀ ਲੋੜ ਹੀ ਨਹੀਂ, ਅੜਬਾਂ ਦੇ ਤਾਂ ਦੋ ਦੋ ਪਾਈ ਜਾਂਦੇ ਅਗਲਾ ਹੈਂ।
ਤੁਸੀਂ ਦਰਸ਼ਕੋ ਦੇਖ ਸਕਦੇ ਹੋ, ਫੋਟੋਆਂ ਵੀ ਨਾਲ ਪਾ ਦਿਆਂਗੇ।
ਕੋਈ ਇਹਦਾ ਕਿਵੇਂ ਮਰਜ਼ੀ, ਹਜੇ ਪੰਦਰਾਂ ਦਿਨ ਨਾਲੇ ਦੇ ਬਾਕੀ ਪਏ ਆ।
ਕੋਈ ਪੰਦਰਾਂ ਦਿਨ ਬਾਕੀ ਪਏ।
ਹਾਂ,
ਤੇ ਕਿ ਸੂਏ ਕਿੰਨਵੇਂ ਆ ਇਹ?
ਇਹ ਤੀਜੇ ਸੂਏ ਸੂਗੀ।
ਅੱਛਾ ਜੀ।
ਦੂਜੇ ਪਹਿਲੇ ਸੂਏ ਕਿਸੇ ਹੋਰ ਆਪਣੇ ਕੋਲ ਦੂਜੇ ਸੂਏ ਆਈ ਸੀਗੀ ਇਹ।
ਦੂਜੇ ਸੂਏ।
ਹਾਂ, ਦੂਜੇ ਸੂਏ ਆਪਣੇ ਕੋਲ ਦੁੱਧ ਇਹਨੇ ਚੰਗਾ ਦਿੱਤਾ। ਹਾਂ, ਤੀਜੇ ਸੂਏ ਸੂਗੀ, ਹੁਣ ਆਪਾਂ ਸੇਲ ਕਰਨੀ ਹੈ ਇਹ।
ਤੇ ਪੰਦਰਾਂ ਦਿਨ ਰਹਿੰਦੇ ਜਾਂ ਵੱਧ ਘੱਟ?
ਪੰਦਰਾਂ ਰਹਿੰਦੇ ਆ ਪੂਰੇ ਇਹ ਚ, ਪੂਰੇ ਅੱਜ ਦੇ ਪੂਰੇ ਹੋਣ ਚ ਇਹਦੇ ਪੰਦਰਾਂ ਦਿਨ ਰਹਿ ਗਏ।
ਤੇ ਮਾਲ ਮੁੱਲ?
ਮਾਲ ਮੁੱਲ ਮੁੱਲ ਦਾ ਆਪਾਂ ਇਹਦਾ ਸੱਤਰ ਹਜ਼ਾਰ ਰੁਪਈਆ ਰੱਖਿਆ ਹੋਇਆ, ਹੁਣ ਤਾਂ ਕੋਈ ਬਾਹਲਾ ਨਹੀਂ ਰੱਖਿਆ, ਆਪਾਂ ਦੇਣ ਲੈਣ ਜੇ ਰੱਖਿਆ।
ਅੱਛਾ,
ਵੀ ਇਹ 'ਚ ਮਾਨ ਤਾਨ ਵਾਲਾ ਕੰਮ ਹੀ ਹੋਊ, ਕੋਈ ਐ ਨਹੀਂ ਵੀ ਆਪਾਂ ਯਾਰ ਮੰਗ ਲਿਆ ਲੱਖ ਤੇ ਦੇ ਦਾਂਗੇ ਪੰਜਾਹ ਦੀ, ਉਹ ਕੰਮ ਨਹੀਂ।
ਵੀ ਸੱਤਰ ਹਜ਼ਾਰ ਰੁਪਈਆ ਮੰਗਦੇ ਹੋ ਤੁਸੀਂ ਇਹਦਾ।
ਹੂੰ।
ਜਰਸੀ ਨਸਲ ਦੀ ਗਾਂ ਦਰਸ਼ਕੋ।
ਪਿਓਰ ਜਰਸੀ ਹੈ।
ਹਾਂ, ਤੇ ਤੁਹਾਨੂੰ ਤੋਰ ਫੇਰ ਕੇ ਦਿਖਾਤੀ, ਇਹ ਸੰਗਲ ਵੀ ਨਹੀਂ ਪਾਇਆ ਹੋਇਆ, ਖੁੱਲੀ ਛੱਡੀ ਹੋਈ ਆ। ਤੇ ਪਹਿਲਾਂ ਵੀ ਇਹਨਾਂ ਨੇ ਜਿਹੜੀ ਪਹਿਲਾਂ ਗਾਂ ਵੇਚੀ ਸੀ ਉਹ ਸੀਗੀ ਅਮਰੀਕਨ ਸੀ ਨਾ ਉਹ,
ਹਾਂ, ਅਮਰੀਕਨ ਸੀ ਐਚ ਐਫ।
ਐਚ ਐਫ ਨਸਲ ਬਾਈ ਦੀ ਜਿਹੜੀ, ਤੇ ਉਹਦਾ ਉਸ ਟਾਈਮ ਵੀ ਉਹਦੇ ਉਹਦੇ ਵੀ ਸੂਣ ਦੇ ਕਿੰਨੇ ਦਿਨ ਰਹਿੰਦੇ ਸੀ?
ਹਾਂ, ਉਹਦੇ ਵੀ ਤੇਰਾਂ ਬਾਰਾਂ ਤੇਰਾਂ ਦਿਨ ਰਹਿੰਦੇ ਸੀ ਉਦੋਂ।
ਉਹਦੇ ਬਾਰਾਂ ਤੇਰਾਂ ਦਿਨ ਰਹਿੰਦੇ ਸੀ।
ਹਾਂ,
ਤੇ ਜੇਕਰ ਤੁਸੀਂ ਇੰਟਰਸਟਿਡ ਹੋ ਗਾਂ ਲੈਣ ਦੇ ਵਿੱਚ ਤਾਂ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਪਸ਼ੂ
ਗਾਂ ਦੀ ਆਪਣੀ ਗਾਰੰਟੀ ਹੋਊ, ਸੀਲ ਦੀ, ਜਿੰਨਾ ਦੁੱਧ ਕਹਿਤਾ ਕੋਈ ਬੰਦਾ ਲੈ ਜੇ, ਆਪਣੇ ਸੌਦਾ ਵੀ ਕਰ ਲਿਆ।
ਅੱਛਾ ਜੀ,
ਅੱਗੇ ਵੀ ਤੈਨੂੰ ਦੱਸਿਆ ਜੀ, ਆਪਾਂ ਅੱਗੇ ਵੀਡੀਓ ਕਿਹਾ ਸੀ ਨਾ ਵੀ ਆਪਣਾ ਬੰਦਾ ਸੌਦਾ ਕਰ ਲਿਆ, ਆਪਣੇ ਘਰੋਂ ਗਾਂ ਚੋ ਕੇ ਲੈ ਜੇ, ਆਪਣੀ ਗਾਰੰਟੀ ਹੋਊ ਜਿੰਨਾ ਆਪਾਂ ਕਹਿਤਾ।
ਹੂੰ, ਤਾਂ ਗੱਲ ਨਹੀਂ ਪੂਰੀ ਹੋਊ।
ਹਾਂ, ਥਣ ਲੇਵੇ ਦੀ ਕੋਈ ਥਣ ਚ ਨੁਕਸ ਹੋਵੇ ਤਾਂ ਵੀ ਆਪਣੀ ਗਾਰੰਟੀ।
ਚੌਦਾਂ ਕਹਿੰਦੇ ਆਪਾਂ, ਉਦੋਂ ਮਤਲਬ ਘੱਟ ਹੋ ਸਕਦਾ ਵੱਧ ਹੋ ਸਕਦਾ ਫਿਰ।
ਦੁੱਧ ਦੁੱਧ ਦਾ ਬਈ ਅਠਾਰਾਂ ਲੀਟਰ ਦੀ ਗਾਰੰਟੀ ਦੇ ਕੇ ਬੰਦਾ ਗਾਂ ਲੈ ਜੇ, ਜਿਹੜਾ ਮਰਜ਼ੀ ਲੈ ਜੇ, ਵੱਧ ਹੋ ਕਿੰਨਾ ਮਰਜ਼ੀ ਕੱਢ ਦੇ।
ਹੂੰ, ਅੱਛਾ, ਅਠਾਰਾਂ, ਮੈਂ ਤਾਂ ਤੇਰਾਂ ਚੌਦਾਂ ਹੋਊ।
ਹੂੰ। ਤੇਰਾਂ ਚੌਦਾਂ ਵਾਲੀਆਂ ਤਾਂ ਬੱਚੀਆਂ ਦਿੰਦੀਆਂ ਬਾਈ।
ਅਠਾਰਾਂ ਲੀਟਰ ਦੁੱਧ, ਤੀਸਰਾ ਸੂਆ ਜੀ, ਤੇ ਰੇਟ ਮੱਲਿਆ ਮੰਗਿਆ ਗਿਆ ਹੈਗਾ ਸੱਤਰ ਹਜ਼ਾਰ ਰੁਪਈਆ।
ਹਾਂ
ਤੇ ਤੁਸੀਂ ਕਦੋਂ ਮਰਜ਼ੀ ਫੋਨ ਕਰਕੇ ਸਹੀ ਟਾਈਮ ਦੇ ਵਿੱਚ ਦਿਨੇ ਦਿਨੇ ਲਾ ਲਓ, ਸਵੇਰੇ ਸ਼ਾਮ ਨੂੰ, ਤੇ ਪਿੰਡ ਬੰਗੀ ਦੀਪਾ ਵਿਖੇ ਆ ਕੇ ਇਹ ਗਾਂ ਤੁਸੀਂ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ। ਤੇ ਪਹਿਲਾਂ ਵੀ ਜਿਹੜੀ ਇਹਨਾਂ ਨੇ ਜਾਣਕਾਰੀ ਦਿੱਤੀ ਸੀਗੀ ਉਹ ਸਹੀ ਜਾਣਕਾਰੀ ਦਿੱਤੀ ਸੀਗੀ, ਐ ਨਹੀਂ ਵਾਧੂ ਘਾਟੂ ਗੱਲ ਜਾਂ ਗੱਪ ਨਹੀਂ ਮਾਰਿਆ ਸੀ। ਤੇ ਤਾਂ ਕਰਕੇ ਪਹਿਲਾਂ ਵਾਲੀ ਜਿਹੜੀ ਗਾਂ ਸੇਲ ਹੋਈ ਆ ਉਹਦਾ ਕਰਕੇ ਦੁਬਾਰੇ ਅਸੀਂ ਇਹ ਵੀਡੀਓ ਪਾ ਰਹੇ ਹਾਂ। ਪਰ ਇਹ ਜਿੰਨੀ ਕੁ ਜਾਣਕਾਰੀ ਦਿੱਤੀ ਹੋਈ ਸਹੀ ਹੈ ਬਿਲਕੁਲ,
ਹਾਂ, ਆਪਣੇ ਘਰੇ ਖੜੀ ਆ ਨਾ ਚੀਜ਼, ਆਪਾਂ ਤਾਂ ਦਿੱਤੀ ਆ, ਆਪਾਂ ਕਿਹੜਾ ਕਿਤੋਂ ਲੈਤੀ ਹੈ ਵੀ ਜਾਂ ਉਹ ਕਰੀਏ ਵੀ ਆਪਾਂ ਚੱਲ ਟਪਾਉਣੀ ਆ, ਆਪਾਂ ਪਾਲੀ ਹੋਈ ਹੈ ਵੀ ਮੰਨ ਲਾ ਟੀਕਾ ਵੀ ਆਪਾਂ ਭਰਾਇਆ ਹੋਇਆ ਆਪਦਾ ਜਰਸੀ ਦਾ ਪਿਓਰ ਦਾ।
ਤਾਂ ਦਿੱਤੀ। ਹੂੰ, ਤੇ ਉਹ ਜਿਹੜਾ ਟੀਕਾ ਭਰਾਇਆ ਸੀ ਉਹਦਾ ਕੋਈ ਹੈਗਾ ਮਾੜਾ ਮੋਟਾ ਕਾਗਜ਼ ਜਿਹਾ ਹੁੰਦਾ ਕਿ ਨਹੀਂ?
ਉਹਦਾ ਤਾਂ ਹੋਊਗਾ, ਆਪਣੇ ਪਿੰਡ ਲਾਡੀ ਨਹੀਂ ਭਰਿਆ।
ਅੱਛਾ, ਜਿਵੇਂ ਕਈ ਹੁੰਦਾ ਕਈ ਬੰਦੇ ਉਹ ਸਾਂਭ ਕੇ ਰੱਖ ਲੈਂਦੇ ਆ ਵੀ ਆਹ ਟੀਕਾ ਅਸੀਂ ਭਰਾਇਆ ਹੋਇਆ ਹੈਗਾ।
ਹਾਂ,
ਜਿਵੇਂ ਸਾਡੇ ਪਿੰਡੋਂ ਬਰਾੜਾ ਨੇ ਉਹ ਕਰਿਆ ਸੀ, ਉਹਨਾਂ ਨੇ ਉਹ ਲਿਖਿਆ ਹੋਇਆ ਸੀ ਉਹਨਾਂ ਕੋਲ ਵੀ ਅਸੀਂ ਆਹ ਬਣਾਇਆ ਹੋਇਆ।
ਟੀਕਾ ਤਾਂ ਇਹਦਾ ਹੋਊ, ਉਹ ਇਹਦਾ ਟੀਕਾ ਦਾ ਭਰਾ ਆਪਣੇ ਕੋਲੇ ਹੋਊਗਾ। ਇਹ ਤਾਂ ਰ- ਮੰਨ ਲਾ ਭਰਾਇਆ ਸੀ ਇਹਦਾ ਬੱਚੀ ਦਾ ਕਰਕੇ ਵੀ ਰੱਖ ਲਾਂਗੇ, ਚੱਲ ਆਪਾਂ ਉਹ ਗਾਂ ਸੇਲ ਕਰਤੀ ਸੀ ਉਦੋਂ, ਐ ਸੀ ਵੀ ਚੱਲ ਇਹ ਰੱਖਾਂਗੇ ਚੰਗੀ ਬੱਚੀ ਦਾ ਕਰਕੇ।
ਹੂੰ ਹੂੰ
ਹੁਣ ਫਿਰ ਤੈਨੂੰ ਪਤਾ ਥੋੜੀ ਦਿੱਕਤ ਆ ਜਾਂਦੀ, ਬੰਦਾ ਚੱਲ ਵੇਚ ਦਿੰਦਾ।
ਠੀਕ ਹੈ ਜੀ, ਇਹ ਵਾਲੀ ਗਾਂ ਦੁਬਾਰਾ ਦਿਖਾਉਂਦੇ ਤੁਹਾਨੂੰ, ਤੇ ਜੇਕਰ ਤੁਸੀਂ ਇੱਛੁਕ ਹੋ ਤਾਂ ਇਹਦੇ ਥੋੜੇ ਦਿਨ ਰਹਿੰਦੇ ਆ ਸੂਣ ਦੇ, ਤਾਂ ਇਸ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਤੇ ਤਾਂ ਆ ਕੇ ਚੈੱਕ ਕਰ ਲਿਓ, ਪੂਰੀ ਜਾਣਕਾਰੀ ਆ, ਤੁਸੀਂ ਦੇਖ ਪਰਖ ਕੇ ਪਸ਼ੂ ਲਿਓ। ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।